ਹੈਲੋ ਦੋਸਤੋ, ਅੱਜ ਮੈਂ ਤੁਹਾਨੂੰ ਇੱਕ ਐਦਾਂ ਦੀ ਘਟਨਾ ਦੱਸਣ ਜਾ ਰਿਹਾ ਜਿਹਦੇ ਵਿੱਚ ਇੱਕ ਕੁੜੀ ਆਪਣੇ ਵਿਆਹ ਦੀ ਸ਼ੋਪਿੰਗ ਕਰਨ ਵਾਸਤੇ ਜਾ ਰਹੀ ਸੀ। ਉਹ ਦਿੱਲੀ ਵਿੱਚ ਆਪਣੇ ਭਰਾ ਦੇ ਘਰ ਰਹਿੰਦੀ ਸੀ ਅਤੇ ਅਚਾਨਕ ਉਸ ਨੂੰ ਇੱਕ ਕਾਰ ਮਿਲ ਜਾਂਦੀ ਹੈ। ਉਹ ਉਸ ਕਾਰ ਵਿੱਚ ਬੈਠ ਜਾਂਦੀ ਹੈ। ਕੁਝ ਦੂਰ ਜਾਣ ਤੋਂ ਬਾਅਦ ਅਚਾਨਕ ਉਸ ਦਾ ਬੇਰਹਿਮੀ ਨਾਲ ਕਤਲ ਹੋ ਜਾਂਦਾ ਹੈ। ਹਰਪ੍ਰੀਤ ਕੌਰ ਦੀ ਮੰਗਣੀ 13 ਦਸੰਬਰ 2019 ਚ ਕਾਨਪੁਰ ਵਿੱਚ ਹੋਣ ਵਾਲੀ ਸੀ। ਉਸ ਦਾ ਮੰਗੇਤਰ ਯੁਵਰਾਜ ਸਿੰਘ ਬੰਗਲਾ ਸਾਹਿਬ ਗੁਰਦੁਆਰਾ ਵਿੱਚ ਕਲਰਕ ਵੱਲੋਂ ਤਾਇਨਾਤ ਸੀ, ਕਿਉਂਕਿ ਹਰਪ੍ਰੀਤ ਕੌਰ ਦੀ ਭਰਜਾਈ ਅਤੇ ਭਰਾ ਸੁਰਿੰਦਰ ਸਿੰਘ ਦਿੱਲੀ ਵਿੱਚ ਰਹਿੰਦੇ ਸੀ। ਇਸ ਲਈ ਹਰਪ੍ਰੀਤ 9 ਦਸੰਬਰ 2019 ਦੀ ਰਾਤ ਨੂੰ ਆਪਣੇ ਭਰਾ ਨੂੰ ਮਿਲਣ ਅਤੇ ਆਪਣੀ ਮੰਗਣੀ ਦੀ ਸ਼ੋਪਿੰਗ ਕਰਨ ਵਾਸਤੇ ਘਰੋਂ ਨਿਕਲੀ ਸੀ। ਜਦੋਂ ਧੀ ਇਕੱਲੀ ਹੋਵੇ ਤੇ ਰਾਤ ਨੂੰ ਸਫ਼ਰ ਕਰ ਰਹੀ ਹੋਵੇ ਤਾਂ ਮਾਂ-ਬਾਪ ਨੂੰ ਰਾਤ ਨੂੰ ਕਿਵੇਂ ਸੌ ਸਕਦੇ ਹਨ? ਇਸ ਲਈ ਗੁਰਬਚਨ ਸਿੰਘ ਨੂੰ ਵੀ ਆਪਣੀ ਧੀ ਦੀ ਚਿੰਤਾ ਕਰਕੇ ਨੀਂਦ ਨਹੀਂ ਆ ਰਹੀ ਸੀ। ਉਸਨੇ ਰਾਤ ਦੇ 12 ਵਜੇ ਆਪਣੀ ਧੀ ਨੂੰ ਫੋਨ ਕਰਕੇ ਹਰਪ੍ਰੀਤ ਕੌਰ ਦਾ ਹਾਲ ਚਾਲ ਪੁੱਛਿਆ, ਪਰ ਉਸ ਦਾ ਫੋਨ ਬੰਦ ਸੀ। ਉਹਨਾਂ ਨੇ ਸੋਚਿਆ ਸ਼ਾਇਦ ਉਹ ਸੌ ਗਈ ਹੋਣੀ, ਪਰ ਫਿਰ ਵੀ ਉਸਦੇ ਮਨ ਵਿੱਚ ਇੱਕ ਡਰ ਵਸਿਆ ਹੋਇਆ ਸੀ, ਜਿਸ ਕਾਰਨ ਉਹ ਪੂਰੀ ਰਾਤ ਨਹੀਂ ਸੌ ਸਕਿਆ। ਇਸ ਤੋਂ ਬਾਅਦ ਸਵੇਰੇ 7 ਵਜੇ ਉਸਨੇ ਦੁਬਾਰਾ ਹਰਪ੍ਰੀਤ ਕੌਰ ਨੂੰ ਫੋਨ ਕੀਤਾ, ਪਰ ਉਸ ਦਾ ਫੋਨ ਫੇਰ ਬੰਦ ਆ ਰਿਹਾ ਸੀ, ਜਿਸ ਕਾਰਨ ਗੁਰਬਚਨ ਸਿੰਘ ਦੀ ਚਿੰਤਾ ਹੋਰ ਵੱਧ ਗਈ। ਉਸਨੇ ਦਿੱਲੀ ਰਹਿੰਦੇ ਆਪਣੇ ਪਰਿਵਾਰ ਨੂੰ ਦੱਸਿਆ। ਸੁਰਿੰਦਰ ਸਿੰਘ ਨੂੰ ਫੋਨ ਕਰਕੇ ਸਾਰੀ ਗੱਲ ਦੱਸੀ ਤਾਂ ਸੁਰਿੰਦਰ ਸਿੰਘ ਨੇ ਕਿਹਾ ਕਿ ਹਰਪ੍ਰੀਤ ਕੌਰ ਇੱਥੇ ਨਹੀਂ ਪਹੁੰਚੀ ਹੈ। ਤਾਂ ਸੁਰਿੰਦਰ ਸਿੰਘ ਵੀ ਆਪਣੀ ਭੈਣ ਦੀ ਭਾਲ ਵਿੱਚ ਨਿਕਲ ਗਿਆ। ਸੁਰਿੰਦਰ ਸਿੰਘ ਸਭ ਤੋਂ ਪਹਿਲਾਂ ਨਵੀਂ ਦਿੱਲੀ ਰੇਲਵੇ ਸਟੇਸ਼ਨ ਤੇ ਪਹੁੰਚਿਆ, ਕਿਉਂਕਿ ਸ਼ਰਮ ਸ਼ਕਤੀ ਐਕਸਪ੍ਰੈਸ ਸਿਰਫ ਨਵੀਂ ਦਿੱਲੀ ਤੱਕ ਹੀ ਆਉਂਦੀ ਸੀ। ਉੱਥੇ ਉਸਨੇ ਸਟੇਸ਼ਨ ਦੇ ਹਰ ਪਲੇਟਫਾਰਮ ਦੀ ਤਲਾਸ਼ੀ ਲਈ, ਪਰ ਉਸ ਨੂੰ ਹਰਪ੍ਰੀਤ ਕੌਰ ਕਿਤੇ ਨਜ਼ਰ ਨਹੀਂ ਆਈ। ਇਸ ਤੋਂ ਬਾਅਦ ਉਸਨੇ ਵੇਟਿੰਗ ਰੂਮ ਵਿੱਚ ਜਾਂਚ ਕੀਤੀ, ਉੱਥੇ ਵੀ ਹਰਪ੍ਰੀਤ ਕੌਰ ਨਹੀਂ ਸੀ। ਸੁਰਿੰਦਰ ਨੇ ਸੋਚਿਆ ਕਿ ਸ਼ਾਇਦ ਹਰਪ੍ਰੀਤ ਆਪਣੇ ਮੰਗੇਤਰ ਯੁਵਰਾਜ ਕੋਲੇ ਨਾ ਚਲੀ ਗਈ ਹੋਵੇ। ਇਸ ਵਾਸਤੇ ਸੁਰਿੰਦਰ ਨੇ ਤੁਰੰਤ ਹੀ ਹਰਪ੍ਰੀਤ ਦੇ ਮੰਗੇਤਰ ਯੁਵਰਾਜ ਨੂੰ ਫੋਨ ਕੀਤਾ ਤੇ ਉਸਨੇ ਯੁਵਰਾਜ ਨੂੰ ਪੁੱਛਿਆ ਕਿ ਹਰਪ੍ਰੀਤ ਤੇਰੇ ਕੋਲ ਆਈ ਹੈ? ਯੁਵਰਾਜ ਨੇ ਦੱਸਿਆ ਕਿ ਇੱਥੇ ਨਹੀਂ ਆਈ ਹੈ, ਹਰਪ੍ਰੀਤ ਮੇਰੇ ਕੋਲ ਨਹੀਂ ਆਈ ਹੈ। ਅਤੇ ਉਸਨੇ ਦੂਜੇ ਪਾਸੋਂ ਵੀ ਪੁੱਛਿਆ ਕਿ ਹੋਇਆ ਕੀ ਹੈ, ਤੁਸੀਂ ਹਰਪ੍ਰੀਤ ਬਾਰੇ ਇੰਨਾ ਕਿਉਂ ਫਿਕਰ ਕਰ ਰਹੇ ਹੋ, ਕੀ ਗੱਲ ਕੀ ਹੋ ਗਈ? ਅੱਗੋਂ ਯੁਵਰਾਜ ਨੇ ਕਿਹਾ ਕਿ ਸਟੇਸ਼ਨ ਤੇ ਹੀ ਰਹੀਂ, ਮੈਂ ਵੀ ਉੱਥੇ ਆ ਰਿਹਾ, ਮਿਲ ਕੇ ਆਪਾਂ ਹਰਪ੍ਰੀਤ ਨੂੰ ਲੱਭਾਂਗੇ। ਪਰ ਹਰਪ੍ਰੀਤ ਦਾ ਕਿਤੇ ਵੀ ਪਤਾ ਨਹੀਂ ਲੱਗ ਰਿਹਾ ਸੀ। ਅਤੇ ਫਿਰ ਕੁਝ ਦੇਰ ਬਾਅਦ ਯੁਵਰਾਜ ਵੀ ਨਵੀਂ ਦਿੱਲੀ ਰੇਲਵੇ ਸਟੇਸ਼ਨ ਤੇ ਪਹੁੰਚ ਗਿਆ। ਉਸਨੇ ਸੁਰਿੰਦਰ ਦੇ ਨਾਲ ਹਰਪ੍ਰੀਤ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ। ਦੋਵਾਂ ਨੇ ਨਵੀਂ ਦਿੱਲੀ ਦੇ ਕੋਨੇ-ਕੋਨੇ ਦੀ ਤਲਾਸ਼ੀ ਲਈ, ਸਟੇਸ਼ਨ ਦੇ ਹਰ ਕੋਨੇ ਦੀ ਖੋਜ ਕੀਤੀ, ਪਰ ਫਿਰ ਵੀ ਹਰਪ੍ਰੀਤ ਉਹਨਾਂ ਨੂੰ ਨਹੀਂ ਮਿਲੀ। ਸੁਰਿੰਦਰ ਸਿੰਘ ਆਪਣੇ ਪਿਤਾ ਗੁਰਬਚਨ ਨੂੰ ਵੀ ਹਰ ਪਲ ਦੀ ਜਾਣਕਾਰੀ ਦੇ ਰਿਹਾ ਸੀ। ਜਦੋਂ ਸਵੇਰ ਤੇ ਸ਼ਾਮ ਤੱਕ ਹਰਪ੍ਰੀਤ ਦੀ ਭਾਲ ਕੀਤੀ ਗਈ ਤਾਂ ਪਿਤਾ ਗੁਰਬਚਨ ਸਿੰਘ ਨੂੰ ਚਿੰਤਾ ਹੋ ਗਈ। ਇਸ ਤੋਂ ਬਾਅਦ ਉਹ ਕਾਨਪੁਰ ਰੇਲਵੇ ਸਟੇਸ਼ਨ ਤੇ ਜੀਆਰਪੀ ਪੁਲਿਸ ਸਟੇਸ਼ਨ ਤੇ ਗਿਆ। ਉੱਥੇ ਉਸਨੇ ਆਪਣੀ ਧੀ ਦੀ ਗੁੰਮਸ਼ੁਦਗੀ ਬਾਰੇ ਥਾਣਾ ਸਦਰ ਦੇ ਇੰਚਾਰਜ ਨੂੰ ਦੱਸਿਆ ਅਤੇ ਆਪਣੀ ਬੇਟੀ ਹਰਪ੍ਰੀਤ ਦੀ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਵਾਉਣ ਦੇ ਵਾਸਤੇ ਕਿਹਾ, ਪਰ ਥਾਣਾ ਇੰਚਾਰਜ ਨੇ ਗੁਰਬਚਨ ਸਿੰਘ ਦੀ ਗੱਲ ਨੂੰ ਗੰਭੀਰਤਾ ਨਾਲ ਨਹੀਂ ਲਿਆ, ਸਗੋਂ ਉਸ ਨੂੰ ਇਹ ਕਹਿ ਕੇ ਵਾਪਸ ਭੇਜ ਦਿੱਤਾ ਕਿ ਤੁਹਾਡੀ ਲੜਕੀ ਜਵਾਨ ਹੈ, ਇਸ ਲਈ ਹੋ ਸਕਦਾ ਹੈ ਉਹ ਕਿਸੇ ਦੋਸਤ ਨਾਲ ਬਾਹਰ ਚਲੀ ਗਈ ਹੋਵੇ।
ਜੇਕਰ ਉਹ ਹਜੇ ਵੀ ਵਾਪਸ ਨਹੀਂ ਆਂਦੀ ਤਾਂ ਅਸੀਂ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰ ਲਵਾਂਗੇ। ਗੁਰਬਚਨ ਸਿੰਘ ਦੁਖੀ ਮਨ ਨਾਲ ਘਰ ਵਾਪਸ ਆ ਗਿਆ। ਗੁਰਬਚਨ ਸਿੰਘ ਤੇ ਉਸ ਦੀ ਪਤਨੀ ਗੁਰਪ੍ਰੀਤ ਕੌਰ ਨੂੰ ਰਾਤ ਅੰਨ੍ਹੇਵਾਹ ਗੁਜ਼ਾਰੀ। ਗੁਰਬਚਨ ਸਿੰਘ ਜਵਾਨ ਧੀ ਦੇ ਲਾਪਤਾ ਹੋਣ ਦੀ ਖਬਰ ਕਈ ਗੁਰਦੁਆਰਿਆਂ ਰਾਹੀਂ ਸਮੁੱਚੇ ਸਿੱਖ ਭਾਈਚਾਰੇ ਵਿੱਚ ਫੈਲ ਗਈ, ਜਿਸ ਕਾਰਨ ਉਸ ਦੇ ਘਰ ਲੋਕਾਂ ਦੀ ਭੀੜ ਇਕੱਠੀ ਹੋਣ ਲੱਗੀ। ਇਸ ਤੋਂ ਬਾਅਦ ਗੁਰਬਚਨ ਸਿੰਘ ਕੁਝ ਲੋਕਾਂ ਨੂੰ ਨਾਲ ਲੈ ਕੇ 11 ਦਸੰਬਰ 2019 ਵਿੱਚ ਦੁਪਹਿਰ ਇੱਕ ਵਾਰ ਫਿਰ ਕਾਨਪੁਰ ਜੀਆਰਪੀ ਥਾਣੇ ਪਹੁੰਚਿਆ ਅਤੇ ਇਸ ਵਾਰ ਲੋਕਾਂ ਦੇ ਦਬਾਅ ਵਿੱਚ ਜੀਆਰਪੀ ਪੁਲਿਸ ਨੇ ਹਰਪ੍ਰੀਤ ਕੌਰ ਦੀ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰ ਲਿੱਤੀ। ਇਸ ਤੋਂ ਬਾਅਦ ਗੁਰਬਚਨ ਸਿੰਘ ਤੇ ਉਸ ਦੇ ਨਾਲ ਆਏ ਲੋਕਾਂ ਨੇ ਪੁਲਿਸ ਨੂੰ ਰੇਲਵੇ ਸਟੇਸ਼ਨ ਦੀ ਸੀਸੀਟੀਵੀ ਫੁਟੇਜ ਦਿਖਾਉਣ ਲਈ ਕਿਹਾ, ਪਰ ਪੁਲਿਸ ਨੇ ਬਹਾਨਾ ਬਣਾ ਕੇ ਫੁਟੇਜ ਦਿਖਾਉਣ ਤੋਂ ਮਨਾ ਕਰ ਦਿੱਤਾ, ਤਾਂ ਪੁਲਿਸ ਨੇ ਫੁਟੇਜ ਨੂੰ ਦਿਖਾ ਦਿੱਤਾ। ਹਰਪ੍ਰੀਤ ਕੌਰ ਸਟੇਸ਼ਨ ਦੀ ਸੀਸੀਟੀਵੀ 'ਚ ਨਜ਼ਰ ਆ ਰਹੀ ਸੀ। ਉਸ ਨੂੰ ਸਟੇਸ਼ਨ ਤੋਂ ਬਾਹਰ ਨਿਕਲਦੇ ਦੇਖਿਆ ਗਿਆ, ਪਰ ਇਸ ਤੋਂ ਬਾਅਦ ਇਹ ਪਤਾ ਨਹੀਂ ਲੱਗ ਸਕਿਆ ਕਿ ਉਹ ਬਾਹਰ ਆ ਕੇ ਕਿੱਥੇ ਗਈ ਸੀ। ਇਸ ਦਾ ਮਤਲਬ ਇਹ ਸੀ ਕਿ ਹਰਪ੍ਰੀਤ ਕੌਰ ਦਿੱਲੀ ਨਹੀਂ ਗਈ ਸੀ, ਉਹ ਕਾਨਪੁਰ ਰੇਲਵੇ ਸਟੇਸ਼ਨ ਤੋਂ ਹੀ ਬਾਹਰ ਆਈ ਸੀ, ਕਿਉਂਕਿ ਗੁਰਬਚਨ ਸਿੰਘ ਜਵਾਹਰ ਨਗਰ ਵਿੱਚ ਰਹਿੰਦਾ ਸੀ ਅਤੇ ਇਹ ਮੁਹੱਲਾ ਨਸੀਰਾਬਾਦ ਥਾਣੇ ਵਿੱਚ ਆਉਂਦਾ ਸੀ। ਇਸ ਲਈ ਜਦੋਂ ਉਹ ਸ਼ਾਮ 5 ਵਜੇ ਨਸੀਰਾਬਾਦ ਥਾਣੇ ਪਹੁੰਚਿਆ ਤਾਂ ਥਾਣਾ ਇੰਚਾਰਜ ਮਨੋਜ ਰਘੁਵੰਸ਼ੀ ਨੇ ਜਦੋਂ ਗੁਰਬਚਨ ਸਿੰਘ ਨੂੰ ਆਪਣੀ ਧੀ ਦੇ ਲਾਪਤਾ ਹੋਣ ਬਾਰੇ ਦੱਸਿਆ ਤਾਂ ਥਾਣਾ ਇੰਚਾਰਜ ਨੇ ਤੁਰੰਤ ਗੁਰਬਚਨ ਸਿੰਘ ਦੀ ਲੜਕੀ ਦੇ ਲਾਪਤਾ ਹੋਣ ਦੀ ਸੂਚਨਾ ਦਰਜ ਕਰ ਲਿੱਤੀ ਤੇ ਨਾਲ ਹੀ ਥਾਣਾ ਇੰਚਾਰਜ ਨੇ ਉਹਨਾਂ ਦੀ ਲੜਕੀ ਨੂੰ ਲੱਭਣ ਲਈ ਹਰ ਸੰਭਵ ਯਤਨ ਕਰਨ ਦਾ ਭਰੋਸਾ ਦਿੱਤਾ। ਇੱਥੇ ਦੱਸ ਦਈਏ ਕਿ 13 ਦਸੰਬਰ ਨੂੰ ਦੁਪਹਿਰ 3 ਵਜੇ ਕਾਨਪੁਰ ਦੇ ਮਹਾਰਾਜਪੁਰ ਥਾਣੇ ਦੀ ਪੁਲਿਸ ਨੂੰ ਹਾਈਵੇ ਤੇ ਕਿਨਾਰੇ ਝਾੜੀਆਂ 'ਚ ਇੱਕ ਕੁੜੀ ਦੀ ਲਾਸ਼ ਪਈ ਹੋਣ ਦੀ ਸੂਚਨਾ ਮਿਲੀ। ਥਾਣਾ ਇੰਚਾਰਜ ਏਕੇ ਸਿੰਘ ਪੁਲਿਸ ਟੀਮ ਨਾਲ ਮੌਕੇ ਤੇ ਪਹੁੰਚਿਆ ਅਤੇ ਲਾਸ਼ ਦਾ ਮੁਆਇਨਾ ਕੀਤਾ। ਉਸ ਦੀ ਲਾਸ਼ ਨੂੰ ਦੇਖ ਕੇ ਲੱਗਦਾ ਸੀ ਕਿ ਮਰਨ ਵਾਲੇ ਦੀ ਉਮਰ 22 ਸਾਲ ਦੇ ਕਰੀਬ ਹੋਵੇਗੀ। ਸ਼ਾਇਦ ਉਸ ਦੀ ਕਈ ਦਿਨ ਪਹਿਲਾਂ ਹੀ ਹੱਤਿਆ ਕਰ ਦਿੱਤੀ ਗਈ ਸੀ ਅਤੇ ਉਸ ਦੀ ਲਾਸ਼ ਉੱਥੇ ਲਿਆ ਕੇ ਸੁੱਟ ਦਿੱਤੀ ਗਈ ਸੀ। ਮਰਨ ਵਾਲੇ ਦੇ ਸਰੀਰ ਤੇ ਕਿਸੇ ਤਰ੍ਹਾਂ ਦਾ ਕੋਈ ਨਿਸ਼ਾਨ ਨਹੀਂ ਸੀ ਤੇ ਨਾ ਹੀ ਕੋਈ ਸੱਟ ਦਾ ਨਿਸ਼ਾਨ ਸੀ। ਇਸ ਤੋਂ ਬਾਅਦ ਥਾਣਾ ਇੰਚਾਰਜ ਨੇ ਕਾਨਪੁਰ ਸ਼ਹਿਰ ਦੇ ਸਾਰੇ ਥਾਣਿਆਂ ਨੂੰ ਲੜਕੀ ਦੀ ਲਾਸ਼ ਮਿਲਣ ਦੀ ਸੂਚਨਾ ਦਿੱਤੀ ਅਤੇ ਗ੍ਰਾਮੀਣ ਖੇਤਰਾਂ ਵਿੱਚ ਵਾਇਰਲੈਸ ਰਾਹੀਂ ਜੋ ਲਾਸ਼ ਦੀ ਪਛਾਣ ਕੀਤੀ ਜਾ ਸਕੇ। ਜਦੋਂ ਨਸੀਰਾਬਾਦ ਥਾਣਾ ਇੰਚਾਰਜ ਮਨੋਜ ਵੰਸ਼ੀ ਨੂੰ ਇਹ ਗੱਲ ਦੀ ਜਾਣਕਾਰੀ ਮਿਲੀ ਤਾਂ ਉਹ ਤੁਰੰਤ ਹੈਰਾਨ ਰਹਿ ਗਏ, ਕਿਉਂਕਿ ਇੱਕ ਦਿਨ ਪਹਿਲਾਂ ਹੀ 22 ਸਾਲਾਂ ਹਰਪ੍ਰੀਤ ਕੌਰ ਦੀ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਵਾਈ ਗਈ ਸੀ। ਇਸ ਲਈ ਉਸਨੇ ਤੁਰੰਤ ਹਰਪ੍ਰੀਤ ਕੌਰ ਦੇ ਪਿਤਾ ਗੁਰਬਚਨ ਸਿੰਘ ਨੂੰ ਥਾਣੇ ਬੁਲਾਇਆ ਤੇ ਉਹ ਉਸ ਨੂੰ ਨਾਲ ਲੈ ਕੇ ਮਹਾਰਾਜਾ ਸਿੰਘਪੁਰ ਪਹੁੰਚੇ। ਲਾਸ਼ ਨੂੰ ਦੇਖਦੇ ਹੀ ਗੁਰਬਚਨ ਸਿੰਘ ਰੋਣ ਲੱਗ ਪਿਆ, ਕਿਉਂਕਿ ਇਹ ਲਾਸ਼ ਹਰਪ੍ਰੀਤ ਕੌਰ ਦੀ ਸੀ। ਹਰਪ੍ਰੀਤ ਕੌਰ ਦੇ ਕਤਲ ਦੀ ਖਬਰ ਜਦੋਂ ਉਸ ਦੇ ਪਰਿਵਾਰ ਦੇ ਮੈਂਬਰਾਂ ਨੂੰ ਮਿਲੀ ਤਾਂ ਉਸ ਦੀ ਮਾਂ, ਭੈਣ, ਭਰਾ ਅਤੇ ਹੋਰ ਪਰਿਵਾਰਕ ਮੈਂਬਰ ਸਾਰੇ ਘਟਨਾ ਸਥਲ ਤੇ ਪਹੁੰਚ ਗਏ। ਇਸ ਤੋਂ ਬਾਅਦ ਥਾਣਾ ਇੰਚਾਰਜ ਨੇ ਆਪਣੇ ਸੀਨੀਅਰ ਅਧਿਕਾਰੀਆਂ ਨੂੰ ਹਰਪ੍ਰੀਤ ਕੌਰ ਦੇ ਕਤਲ ਦੀ ਸੂਚਨਾ ਦਿੱਤੀ। ਕੁਝ ਸਮੇਂ ਬਾਅਦ ਹੀ ਐਸਐਸਪੀ ਅਨੰਤਦੇਵ ਤਿਵਾੜੀ ਅਤੇ ਐਸਪੀ ਅਪਰਨਾ ਗੁਪਤਾ ਵੀ ਮੌਕੇ ਤੇ ਪਹੁੰਚ ਗਏ, ਜਿਸ ਤੋਂ ਬਾਅਦ ਘਟਨਾ ਸਥਾਨ ਤੋਂ ਸਬੂਤ ਇਕੱਠੇ ਕੀਤੇ ਜਾਣ ਲੱਗੇ। ਲਾਸ਼ ਨੂੰ ਸੁੰਘਣ ਤੋਂ ਬਾਅਦ ਸੁੰਘਣ ਵਾਲਾ ਕੁੱਤਾ ਰਾਧਾ ਕ੍ਰਿਸ਼ਨ ਮੁੰਨੀ ਦੇਵੀ ਕਾਲਜ ਵੱਲ ਭੱਜਿਆ, ਪਰ ਕੁਝ ਦੂਰ ਜਾਣ ਤੋਂ ਬਾਅਦ ਕੁੱਤਾ ਵਾਪਸ ਆ ਗਿਆ, ਯਾਨੀ ਕਿ ਸੁੰਘਣ ਵਾਲੇ ਕੁੱਤੇ ਨੂੰ ਵੀ ਇਸ ਕਤਲ ਦਾ ਕੋਈ ਸੁਰਾਗ ਨਹੀਂ ਮਿਲਿਆ ਸੀ।
ਇਸ ਤੋਂ ਬਾਅਦ ਪੁਲਿਸ ਨੇ ਹਰਪ੍ਰੀਤ ਦੀ ਲਾਸ਼ ਨੂੰ ਪੋਸਟਮਾਰਟਮ ਲਈ ਹਸਪਤਾਲ ਭੇਜ ਦਿੱਤਾ। ਇਸੇ ਦੌਰਾਨ 13 ਦਸੰਬਰ 2000 ਨੂੰ ਜਦੋਂ ਹਰਪ੍ਰੀਤ ਕੌਰ ਦੇ ਕਤਲ ਦੀ ਖਬਰ ਅਖਬਾਰਾਂ ਵਿੱਚ ਛਪੀ ਤਾਂ ਸਿੱਖ ਭਾਈਚਾਰੇ ਦੇ ਲੋਕਾਂ ਦਾ ਗੁੱਸਾ ਵੱਧ ਗਿਆ। ਲੋਕ ਸਵੇਰੇ ਹੀ ਪੋਸਟਮਾਰਟਮ ਹਾਊਸ ਪਹੁੰਚਣ ਸ਼ੁਰੂ ਹੋ ਗਏ। ਦੁਪਹਿਰ ਦੇ 12 ਵਜੇ ਤੋਂ ਲੈ ਕੇ ਸ਼ਾਮ ਤੱਕ ਪੋਸਟਮਾਰਟਮ ਹਾਊਸ ਵਿੱਚ ਭਾਰੀ ਭੀੜ ਇਕੱਠਾ ਹੋ ਗਈ। ਪੁਲਿਸ ਦੀ ਲਾਪਰਵਾਹੀ ਨੂੰ ਲੈ ਕੇ ਲੋਕਾਂ ਵਿੱਚ ਗੁੱਸਾ ਸੀ, ਜਿਸ ਕਾਰਨ ਪੁਲਿਸ ਖਿਲਾਫ ਨਾਅਰੇਬਾਜ਼ੀ ਸ਼ੁਰੂ ਹੋ ਗਈ। ਇਹ ਦੇਖ ਕੇ ਥਾਣਾ ਇੰਚਾਰਜ ਮਨੋਜ ਰਘੁਵੰਸ਼ੀ ਹੈਰਾਨ ਰਹਿ ਗਏ। ਇਸ ਲਈ ਉਹਨਾਂ ਨੇ ਇਸ ਘਟਨਾ ਦੀ ਸੂਚਨਾ ਉੱਚ ਅਧਿਕਾਰੀਆਂ ਨੂੰ ਦਿੱਤੀ, ਜਿਸ ਤੋਂ ਬਾਅਦ ਸੀਨੀਅਰ ਪੁਲਿਸ ਅਧਿਕਾਰੀ ਵੀ ਪੋਸਟਮਾਰਟਮ ਹਾਊਸ ਪੁੱਜੇ। ਮਰਨ ਵਾਲੇ ਦੇ ਪਿਤਾ ਗੁਰਬਚਨ ਸਿੰਘ ਨੇ ਦੋਸ਼ ਲਾਇਆ ਕਿ ਪੁਲਿਸ ਨੇ ਬਹੁਤ ਲਾਪਰਵਾਹੀ ਕੀਤੀ ਹੈ। ਜੇਕਰ ਪੁਲਿਸ ਸਰਗਰਮ ਹੁੰਦੀ ਤਾਂ ਸ਼ਾਇਦ ਅੱਜ ਉਸ ਦੀ ਧੀ ਦਾ ਕਤਲ ਨਹੀਂ ਹੋਣਾ ਸੀ, ਉਹ ਥਾਣਿਆਂ ਦੇ ਚੱਕਰ ਨਾ ਲਾਉਂਦੇ। ਪਰ ਪੁਲਿਸ ਨੇ ਉਸ ਦੀ ਇੱਕ ਨਾ ਸੁਣੀ। ਤਿੰਨ ਡਾਕਟਰਾਂ ਦੇ ਇੱਕ ਪੈਨਲ ਨੇ ਹਰਪ੍ਰੀਤ ਕੌਰ ਦਾ ਪੋਸਟਮਾਰਟਮ ਕੀਤਾ। ਪੋਸਟਮਾਰਟਮ ਤੋਂ ਬਾਅਦ ਹਰਪ੍ਰੀਤ ਦੀ ਲਾਸ਼ ਨੂੰ ਜਵਾਹਰ ਨਗਰ ਗੁਰਦੁਆਰੇ ਲਿਆਂਦਾ ਗਿਆ। ਮਰਨ ਵਾਲੀ ਦੇ ਸਰੀਰ ਨੂੰ ਸਖਤ ਸੁਰੱਖਿਆ ਪ੍ਰਬੰਧਾਂ ਵਿਚਕਾਰ ਵਡਲਾ ਸਥਿਤ ਸਵਰਗ ਆਸ਼ਰਮ ਵਿੱਚ ਲਿਆਂਦਾ ਗਿਆ, ਜਿੱਥੇ ਉਸ ਦੇ ਪਰਿਵਾਰਕ ਮੈਂਬਰਾਂ ਨੇ ਹੰਝੂ ਭਰੀਆਂ ਅੱਖਾਂ ਨਾਲ ਉਸ ਨੂੰ ਅੰਤਿਮ ਵਿਦਾਈ ਦਿੱਤੀ। ਦਰਅਸਲ ਹਰਪ੍ਰੀਤ ਕੌਰ ਦੀ 13 ਦਸੰਬਰ ਨੂੰ ਕਾਨਪੁਰ 'ਚ ਸਗਾਈ ਹੋਣ ਵਾਲੀ ਸੀ ਅਤੇ ਸਗਾਈ ਵਾਲੇ ਦਿਨ ਹੀ ਉਹਨਾਂ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਸੀ। ਇਸ ਲਈ ਜਿਸ ਨੇ ਵੀ ਉਹਨਾਂ ਦੀ ਮੌਤ ਦੀ ਖਬਰ ਸੁਣੀ, ਉਹਨਾਂ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ। ਇਹੀ ਕਾਰਨ ਸੀ ਉਹਨਾਂ ਦੇ ਅੰਤਿਮ ਸੰਸਕਾਰ ਵਿੱਚ ਬਹੁਤ ਜ਼ਿਆਦਾ ਭੀੜ ਸੀ। ਭੀੜ ਵਿੱਚ ਉਦਾਸੀ ਅਤੇ ਗੁੱਸੇ ਦਾ ਮਾਹੌਲ ਸੀ, ਦੁੱਖ ਦੀ ਸਥਿਤੀ ਸੀ। ਇਹ ਵੀ ਸੀ ਕਿ ਉਸ ਦਿਨ ਸਿੱਖ ਕੌਮ ਦੇ ਕਈ ਘਰਾਂ ਵਿੱਚ ਗੁਰਦੁਆਰੇ ਵਿੱਚ ਖਾਣਾ ਵੀ ਨਹੀਂ ਬਣਿਆ ਸੀ। ਇੱਥੇ ਐਸਐਸਪੀ ਅਨੰਤ ਦੇਵ ਤਿਵਾੜੀ ਨੇ ਹਰਪ੍ਰੀਤ ਕਤਲ ਕੇਸ ਨੂੰ ਬਹੁਤ ਹੀ ਗੰਭੀਰਤਾ ਨਾਲ ਲੈਂਦੇ ਹੋਏ ਇਸ ਕਤਲ ਦਾ ਪਰਦਾਫਾਸ਼ ਕਰਨ ਲਈ ਜ਼ਿੰਮੇਵਾਰੀ ਐਸਪੀ ਅਪਰਨਾ ਗੁਪਤਾ ਨੂੰ ਸੌਂਪ ਦਿੱਤੀ। ਸਭ ਤੋਂ ਪਹਿਲਾਂ ਐਸਪੀ ਅਪਰਨਾ ਗੁਪਤਾ ਨੇ ਮੌਕੇ ਦਾ ਮੁਆਇਨਾ ਕੀਤਾ। ਪੁੱਛਗਿੱਛ ਕਰਨ ਤੋਂ ਬਾਅਦ ਮਰਨ ਵਾਲੇ ਦੇ ਪਿਤਾ ਗੁਰਬਚਨ ਸਿੰਘ ਨੇ ਦੱਸਿਆ ਕਿ ਉਸਨੇ ਆਪਣੀ ਧੀ ਹਰਪ੍ਰੀਤ ਕੌਰ ਦਾ ਰਿਸ਼ਤਾ ਬੰਗਲਾ ਸਾਹਿਬ ਗੁਰਦੁਆਰਾ ਦਿੱਲੀ ਵਿਖੇ ਕਲਰਕ ਵਜੋਂ ਤਾਇਨਾਤ ਯੁਵਰਾਜ ਸਿੰਘ ਨਾਲ ਕਰਵਾਇਆ ਸੀ ਅਤੇ ਉਸ ਦੀ ਮੰਗਣੀ 13 ਦਸੰਬਰ ਨੂੰ ਹੋਣੀ ਸੀ। ਉਸਨੇ ਖਰੀਦਦਾਰੀ ਕਰਨੀ ਸੀ। 9 ਦਸੰਬਰ ਨੂੰ ਕਾਨਪੁਰ ਤੋਂ ਦਿੱਲੀ ਜਾਣ ਲਈ ਰੇਲਵੇ ਸਟੇਸ਼ਨ ਤੇ ਪਹੁੰਚੀ ਸੀ। ਥਾਣਾ ਇੰਚਾਰਜ ਨੇ ਗੁਰਬਚਨ ਸਿੰਘ ਨੂੰ ਪੁੱਛਿਆ ਕਿ ਹਰਪ੍ਰੀਤ ਦਾ ਮੰਗੇਤਰ ਯੁਵਰਾਜ ਸਿੰਘ ਕਿੱਥੇ ਹੈ, ਕੀ ਉਹ ਤੁਹਾਨੂੰ ਮਿਲਣ ਤੁਹਾਡੇ ਘਰ ਆਇਆ? ਤਾਂ ਗੁਰਬਚਨ ਸਿੰਘ ਨੇ ਦੱਸਿਆ ਕਿ ਉਹ ਹਰਪ੍ਰੀਤ ਦੀ ਮੌਤ ਦੀ ਖਬਰ ਸੁਣ ਕੇ ਵੀ ਨਹੀਂ ਆਇਆ। ਉਸਨੇ ਅੱਗੇ ਦੱਸਿਆ ਕਿ ਸਾਡੀ ਉਸ ਨਾਲ ਗੱਲ 12 ਦਸੰਬਰ ਨੂੰ ਫੋਨ ਤੇ ਹੋਈ ਸੀ, ਪਰ ਉਦੋਂ ਤੋਂ ਬਾਅਦ ਸਾਡਾ ਉਸ ਨਾਲ ਕੋਈ ਸੰਪਰਕ ਨਹੀਂ ਹੋਇਆ, ਕਿਉਂਕਿ ਹੁਣ ਯੁਵਰਾਜ ਦਾ ਫੋਨ ਵੀ ਬੰਦ ਸੀ, ਜਿਸ ਕਰਕੇ ਥਾਣਾ ਇੰਚਾਰਜ ਮਨੋਜ ਵੀ ਹੈਰਾਨ ਰਹਿ ਗਏ। ਇਸ ਦਾ ਕਾਰਨ ਇਹ ਸੀ ਕਿ ਉਸ ਦੀ ਹੋਣ ਵਾਲੀ ਘਰਵਾਲੀ ਦਾ ਕਤਲ ਹੋ ਗਿਆ ਸੀ। ਇਹ ਸੂਚਨਾ ਮਿਲਣ ਤੋਂ ਬਾਅਦ ਵੀ ਉਹ ਉਸ ਦਾ ਪਤਾ ਲੈਣ ਵਾਸਤੇ ਨਹੀਂ ਆਇਆ ਸੀ ਤੇ ਸਭ ਤੋਂ ਵੱਡੀ ਗੱਲ ਇਹ ਸੀ ਕਿ ਉਹਨਾਂ ਆਪਣਾ ਮੋਬਾਈਲ ਵੀ ਸਵਿਚ ਆਫ ਕਰ ਲਿੱਤਾ ਸੀ। ਇਸ ਸਭ ਤੋਂ ਬਾਅਦ ਮਨੋਜ ਨੂੰ ਮਹਿਸੂਸ ਹੋਇਆ ਕਿ ਕੁਝ ਗੜਬੜ ਹੈ। ਹਰਪ੍ਰੀਤ ਕੌਰ ਘਰ ਤੋਂ ਕਾਨਪੁਰ ਰੇਲਵੇ ਸਟੇਸ਼ਨ ਪਹੁੰਚੀ ਸੀ ਅਤੇ ਫਿਰ ਉਹ ਸਟੇਸ਼ਨ ਤੇ ਵੀ ਲਾਪਤਾ ਹੋਈ ਸੀ, ਜਿਸ ਕਾਰਨ ਪੁਲਿਸ ਪਹਿਲਾਂ ਜਾਂਚ ਲਈ ਸਟੇਸ਼ਨ ਪਹੁੰਚੀ। ਜਦੋਂ ਕਾਨਪੁਰ ਰੇਲਵੇ ਸਟੇਸ਼ਨ ਜੀਆਰਪੀ ਪੁਲਿਸ ਦੀ ਮਦਦ ਨਾਲ ਸੀਸੀਟੀਵੀ ਫੁਟੇਜ ਦੀ ਜਾਂਚ ਕੀਤੀ ਗਈ ਤਾਂ ਹਰਪ੍ਰੀਤ ਨੂੰ ਸਟੇਸ਼ਨ ਤੋਂ ਬਾਹਰ ਕੈਂਟ ਸਾਈਡ ਵੱਲ ਜਾਂਦਾ ਦੇਖਿਆ ਗਿਆ।
ਇਸ ਤੋਂ ਬਾਅਦ ਪੁਲਿਸ ਨੇ ਰੇਲ ਬਾਜ਼ਾਰ ਦੇ ਹੈਰਿਸਗੰਜ ਇਲਾਕੇ ਦੀ ਸੀਸੀਟੀਵੀ ਫੁਟੇਜ ਜਾਂਚ ਕੀਤੀ। ਇਸ ਫੁਟੇਜ ਵਿੱਚ ਹਰਪ੍ਰੀਤ ਕੌਰ ਤੋਂ ਇਲਾਵਾ ਤਿੰਨ ਹੋਰ ਬੰਦੇ ਸੀ। 9 ਦਸੰਬਰ ਦੀ ਰਾਤ 10 ਵਜੇ ਇੱਕ ਕਾਰ ਵਿੱਚ ਬੈਠੇ ਦਿਖਾਈ ਦਿੱਤੇ। ਗੁਰਬਚਨ ਸਿੰਘ ਨੇ ਇੱਕ ਨੌਜਵਾਨ ਨੂੰ ਤੁਰੰਤ ਪਛਾਣ ਲਿਆ। ਉਹ ਨੌਜਵਾਨ ਹੋਰ ਕੋਈ ਨਹੀਂ ਬਲਕਿ ਹਰਪ੍ਰੀਤ ਕੌਰ ਦਾ ਮੰਗੇਤਰ ਯੁਵਰਾਜ ਸਿੰਘ ਸੀ, ਪਰ ਗੱਡੀ ਵਿੱਚ ਸਵਾਰ ਹੋਰ ਨੌਜਵਾਨਾਂ ਦੀ ਪਛਾਣ ਨਹੀਂ ਹੋ ਸਕੀ। ਪੁਲਿਸ ਦੇ ਸਾਹਮਣੇ ਜਿਵੇਂ ਹੀ ਯੁਵਰਾਜ ਸਿੰਘ ਦਾ ਨਾਂ ਆਇਆ, ਪੁਲਿਸ ਨੇ ਹਰਪ੍ਰੀਤ ਦੇ ਫੋਨ ਨੰਬਰਾਂ ਦੀ ਕਾਲ ਡਿਟੇਲ ਕੱਢੀ, ਜਿਸ ਤੋਂ ਪਤਾ ਲੱਗਾ ਕਿ 9 ਦਸੰਬਰ ਨੂੰ ਯੁਵਰਾਜ ਅਤੇ ਹਰਪ੍ਰੀਤ ਵਿਚਾਲੇ ਕਈ ਵਾਰ ਗੱਲਬਾਤ ਹੋਈ ਸੀ। ਹਰਪ੍ਰੀਤ ਨੇ ਉਸ ਨੂੰ ਆਪਣੇ ਮੋਬਾਈਲ ਫੋਨ ਤੋਂ ਆਖਰੀ ਸੁਨੇਹਾ ਭੇਜਿਆ ਸੀ, ਪਰ ਉਸ ਨੇ ਹਰਪ੍ਰੀਤ ਨਾਲ ਕਿਸੇ ਹੋਰ ਫੋਨ ਨੰਬਰ ਤੋਂ ਗੱਲ ਕੀਤੀ ਸੀ। ਇਸ ਲਈ ਉਸ ਤੋਂ ਪਹਿਲਾਂ 9 ਦਸੰਬਰ ਦੀ ਰਾਤ ਨੂੰ ਹੀ ਉਸ ਦੇ ਫੋਨ ਦੀ ਲੋਕੇਸ਼ਨ ਦਿੱਲੀ ਵਿੱਚ ਹੀ ਆ ਰਹੀ ਸੀ ਅਤੇ ਪੁਲਿਸ ਨੂੰ ਇਹ ਸਮਝਣ ਵਿੱਚ ਦੇਰ ਨਹੀਂ ਲੱਗੀ ਕਿ ਯੁਵਰਾਜ ਸਿੰਘ ਬਹੁਤ ਸ਼ਾਤਿਰ ਹੈ, ਚਲਾਕ ਹੈ ਅਤੇ ਉਸਨੇ ਆਪਣੇ ਸਾਥੀਆਂ ਨਾਲ ਮਿਲ ਕੇ ਹਰਪ੍ਰੀਤ ਦਾ ਕਤਲ ਕੀਤਾ ਹੈ। ਕਿਉਂਕਿ ਇਹ ਸੜਕ ਕਾਨਪੁਰ ਸ਼ਹਿਰ ਤੋਂ ਦਿੱਲੀ ਤੋਂ ਆਗਰਾ ਵੱਲ ਜਾਂਦੀ ਹੈ। ਜਦੋਂ ਪੁਲਿਸ ਟੀਮ ਦੇ 12 ਟੋਲ ਪਲਾਜ਼ਾ ਦੀ ਸੀਸੀਟੀਵੀ ਫੁਟੇਜ ਦੇਖੀ ਤਾਂ ਪੁਲਿਸ ਇਹ ਦੇਖ ਕੇ ਹੈਰਾਨ ਰਹਿ ਗਈ ਕਿ ਦਿੱਲੀ ਨੰਬਰ ਦੀ ਇੱਕ ਟੈਕਸੀ ਵੈਗਨਾਰ ਕਾਰ 7 ਘੰਟਿਆਂ ਵਿੱਚ ਚਾਰ ਵਾਰ ਟੋਲ ਪਲਾਜ਼ਾ ਪਾਰ ਕਰ ਗਈ ਸੀ। ਇੱਥੇ ਤੱਕ ਪਲਾਜ਼ਾ 9 ਦਸੰਬਰ ਨੂੰ ਰਾਤ 8:30 ਵਜੇ ਟੈਕਸੀ ਕਾਨਪੁਰ ਸ਼ਹਿਰ ਆਈ ਅਤੇ ਰਾਤ 12:30 ਵਜੇ ਕਾਰ ਦਿੱਲੀ ਵੱਲ ਵਾਪਸ ਚਲੀ ਗਈ ਅਤੇ ਫਿਰ 45 ਮਿੰਟਾਂ ਬਾਅਦ ਉਹੀ ਕਾਰ ਦੁਬਾਰਾ ਕਾਨਪੁਰ ਆ ਗਈ, ਜਿਸ ਤੋਂ ਬਾਅਦ ਰਾਤ 3:30 ਵਜੇ 12 ਟੋਲ ਪਲਾਜ਼ਾ ਤੇ ਰਾਹੀਂ ਉਹ ਵਾਪਸ ਦਿੱਲੀ ਵੱਲ ਚਲੀ ਗਈ। ਇਸ ਤੋਂ ਬਾਅਦ ਪੁਲਿਸ ਨੇ ਉਸ ਕਾਰ ਦੇ ਨੰਬਰ ਦੀ ਜਾਣਕਾਰੀ ਆਰਟੀਓ ਦਫ਼ਤਰ ਨੂੰ ਦਿੱਤੀ ਤੇ ਉੱਥੋਂ ਪਤਾ ਲੱਗਾ ਕਿ ਇਹ ਕਾਰ ਸੁਖਵਿੰਦਰ ਸਿੰਘ ਦੇ ਨਾਂ ਤੋਂ ਰਜਿਸਟਰਡ ਹੈ। ਇਸ ਤੋਂ ਇਲਾਵਾ ਜਦੋਂ ਪੁਲਿਸ ਨੇ ਇੱਕ ਹੋਰ ਸ਼ੱਕੀ ਮੋਬਾਈਲ ਨੰਬਰ ਬਾਰੇ ਜਾਣਕਾਰੀ ਇਕੱਠਾ ਕੀਤੀ ਤਾਂ ਪਤਾ ਲੱਗਾ ਕਿ ਉਹ ਨੰਬਰ ਜ਼ਿਲ੍ਹਾ ਅੰਮ੍ਰਿਤਸਰ ਦੇ ਇੱਕ ਪਿੰਡ ਦਾ ਰਹਿਣ ਵਾਲੇ ਸੁਖਚੈਨ ਸਿੰਘ ਦਾ ਹੈ, ਕਿਉਂਕਿ ਹਰਪ੍ਰੀਤ ਕੌਰ ਦਾ ਮੰਗੇਤਰ ਯੁਵਰਾਜ ਸਿੰਘ ਵੀ ਇਸੇ ਪਿੰਡ ਦਾ ਰਹਿਣ ਵਾਲਾ ਸੀ। ਪੁਲਿਸ ਦੋਸ਼ੀਆਂ ਦੀ ਗ੍ਰਿਫਤਾਰੀ ਲਈ ਦਿੱਲੀ ਅਤੇ ਪੰਜਾਬ ਲਈ ਰਵਾਨਾ ਹੋ ਗਈ ਸੀ। 15 ਦਸੰਬਰ 2019 ਨੂੰ ਪੁਲਿਸ ਦੀ ਇੱਕ ਟੀਮ ਯੁਵਰਾਜ ਸਿੰਘ ਨੂੰ ਗ੍ਰਿਫਤਾਰ ਕਰਨ ਲਈ ਦਿੱਲੀ ਤੋਂ ਬੰਗਲਾ ਸਾਹਿਬ ਗੁਰਦੁਆਰੇ ਪਹੁੰਚੀ, ਪਰ ਉੱਥੇ ਪਤਾ ਲੱਗਾ ਕਿ ਯੁਵਰਾਜ ਸਿੰਘ ਦਾ ਅਸਲੀ ਨਾਮ ਜੁਗਰਾਜ ਸਿੰਘ ਹੈ ਅਤੇ ਉਹ 5 ਦਸੰਬਰ ਤੋਂ ਡਿਊਟੀ ਤੇ ਨਹੀਂ ਆ ਰਿਹਾ। ਜਦੋਂ ਯੁਵਰਾਜ ਸਿੰਘ ਗੁਰਦੁਆਰੇ ਵਿੱਚ ਨਹੀਂ ਮਿਲਿਆ ਤਾਂ ਪੁਲਿਸ ਨੇ ਯੁਵਰਾਜ ਸਿੰਘ ਅਤੇ ਉਸ ਦੇ ਦੋਸਤ ਸੁਖਚੈਨ ਸਿੰਘ ਦੀ ਭਾਲ ਵਿੱਚ ਉਸ ਦੇ ਪਿੰਡ ਛਾਪਾ ਮਾਰਿਆ, ਪਰ ਉਹ ਦੋਵੇਂ ਉੱਥੇ ਨਹੀਂ ਮਿਲੇ। ਉਹਨਾਂ ਦੇ ਮੋਬਾਈਲ ਫੋਨ ਵੀ ਬੰਦ ਸੀ, ਜਿਸ ਕਾਰਨ ਉਹਨਾਂ ਦੀ ਲੋਕੇਸ਼ਨ ਦਾ ਪਤਾ ਨਹੀਂ ਲੱਗ ਸਕਿਆ। ਜਦੋਂ ਇਹ ਦੋਵੇਂ ਪੁਲਿਸ ਦੇ ਹੱਥ ਨਹੀਂ ਲੱਗੇ ਤਾਂ ਪੁਲਿਸ ਨੂੰ ਕਾਫੀ ਨਿਰਾਸ਼ਾ ਹੋਈ, ਪਰ ਫਿਰ ਵੀ ਪੁਲਿਸ ਨੇ ਹਿੰਮਤ ਨਹੀਂ ਹਾਰੀ। ਇਸ ਤੋਂ ਬਾਅਦ ਪੁਲਿਸ ਨੇ ਯੁਵਰਾਜ ਸਿੰਘ ਦੇ ਦੂਜੇ ਦੋਸਤ ਸੁਖਵਿੰਦਰ ਸਿੰਘ ਦੇ ਘਰ ਛਾਪਾ ਮਾਰਿਆ। ਸੁਖਵਿੰਦਰ ਸਿੰਘ ਘਰ ਵਿੱਚ ਹੀ ਸੀ ਤੇ ਸ਼ਾਂਤੀ ਨਾਲ ਸੋ ਰਿਹਾ ਸੀ। ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰਕੇ ਕਤਲ ਵਿੱਚ ਵਰਤੀ ਗਈ ਕਾਰ ਨੂੰ ਵੀ ਆਪਣੇ ਕਬਜ਼ੇ ਵਿੱਚ ਲੈ ਲਿਆ। ਨਸੀਰਾਬਾਦ ਥਾਣੇ 'ਚ ਹਰਪ੍ਰੀਤ ਕੌਰ ਦੇ ਕਤਲ ਸੰਬੰਧੀ ਸੁਖਵਿੰਦਰ ਕੋਲੋਂ ਪੁੱਛਗਿੱਛ ਕੀਤੀ ਤਾਂ ਉਸਨੇ ਦੱਸਿਆ ਕਿ ਹਰਪ੍ਰੀਤ ਕੌਰ ਦੇ ਕਤਲ ਦੀ ਸਾਜ਼ਿਸ਼ ਉਸ ਦੇ ਮੰਗੇਤਰ ਯੁਵਰਾਜ ਨੇ ਹੀ ਰਚੀ ਸੀ। ਯੁਵਰਾਜ ਸਿੰਘ ਨੇ ਆਪਣੇ ਪਿੰਡ ਦੇ ਦੋਸਤ ਸੁਖਚੈਨ ਸਿੰਘ ਨਾਲ ਮਿਲ ਕੇ ਸਾਜ਼ਿਸ਼ ਰਚੀ ਸੀ। ਉਹ ਖੁਦ ਇਸ ਕਤਲ ਵਿੱਚ ਸ਼ਾਮਿਲ ਸੀ। ਸੁਖਵਿੰਦਰ ਨੇ ਦੱਸਿਆ ਕਿ ਉਹ ਆਪਣੀ ਕਾਰ ਦਿੱਲੀ ਵਿੱਚ ਟੈਕਸੀ ਦੇ ਤੌਰ ਤੇ ਚਲਾਉਂਦਾ ਹੈ। ਇਸ ਤੋਂ ਬਾਅਦ ਪੁਲਿਸ ਪੁੱਛਗਿੱਛ ਦੌਰਾਨ ਜੋ ਕਹਾਣੀ ਸਾਹਮਣੇ ਆਈ, ਉਹ ਪਿਆਰ ਵਿੱਚ ਧੋਖਾ ਖਾਣ ਵਾਲੀ ਇੱਕ ਲੜਕੀ ਦੀ ਮੌਤ ਦੀ ਕਹਾਣੀ ਸੀ।
ਹਰਪ੍ਰੀਤ ਜਿੰਨੀ ਸੋਹਣੀ ਸੀ, ਪੜ੍ਹਾਈ ਵਿੱਚ ਉਨੀ ਹੁਸ਼ਿਆਰ ਸੀ। ਉਸਨੇ ਗ੍ਰੈਜੂਏਸ਼ਨ ਤੱਕ ਪੜ੍ਹਾਈ ਕੀਤੀ। ਹਰਪ੍ਰੀਤ ਕੌਰ ਦਾ ਭਰਾ ਸੁਰਿੰਦਰ ਆਪਣੇ ਪਰਿਵਾਰ ਨਾਲ ਦਿੱਲੀ ਦੇ ਚਾਂਦਨੀ ਚੌਕ ਵਿੱਚ ਰਹਿੰਦਾ ਸੀ। ਇਸੇ ਕਾਰਨ ਹਰਪ੍ਰੀਤ ਆਪਣੇ ਭਰਾ ਤੇ ਭਰਜਾਈ ਦੇ ਘਰ ਆਉਂਦੀ ਜਾਂਦੀ ਰਹਿੰਦੀ ਸੀ। ਆਪਣੇ ਭਰਾ ਦੇ ਘਰ ਰਹਿੰਦਿਆਂ ਉਹ ਕਈ ਵਾਰ ਬੰਗਲਾ ਸਾਹਿਬ ਗੁਰਦੁਆਰਾ ਮੱਥਾ ਟੇਕਣ ਲਈ ਜਾਂਦੀ ਸੀ। ਇਸੇ ਤਰ੍ਹਾਂ ਇੱਕ ਵਾਰ ਹਰਪ੍ਰੀਤ ਆਪਣੇ ਮਾਤਾ-ਪਿਤਾ ਨਾਲ ਆਪਣੇ ਦੂਜੇ ਭਰਾ ਲਈ ਲੜਕੀ ਲੱਭਣ ਲਈ ਬੰਗਲਾ ਸਾਹਿਬ ਗੁਰਦੁਆਰੇ ਗਈ ਸੀ। ਉੱਥੇ ਉਸਨੇ ਯੁਵਰਾਜ ਸਿੰਘ ਨੂੰ ਦੇਖਿਆ ਤੇ ਉਸ ਨੂੰ ਪਹਿਲੀ ਨਜ਼ਰ 'ਚ ਹੀ ਪਸੰਦ ਕਰ ਲਿੱਤਾ। ਇਸ ਤੋਂ ਬਾਅਦ ਦੋਵੇਂ ਅਕਸਰ ਮਿਲਣ ਲੱਗੇ। ਬਾਅਦ ਵਿੱਚ ਮੁਲਾਕਾਤ ਪਿਆਰ ਵਿੱਚ ਬਦਲ ਗਈ ਅਤੇ ਇੱਕ ਦੂਜੇ ਨੂੰ ਹੱਦ ਤੋਂ ਵੱਧ ਪਿਆਰ ਕਰਨ ਲੱਗੇ। ਜਦੋਂ ਪਿਆਰ ਵਧਿਆ ਤਾਂ ਦੋਵਾਂ ਨੇ ਵਿਆਹ ਕਰਨ ਦਾ ਫੈਸਲਾ ਕੀਤਾ। ਯੁਵਰਾਜ ਸਿੰਘ ਅਸਲ ਵਿੱਚ ਪੰਜਾਬ ਦੇ ਅੰਮ੍ਰਿਤਸਰ ਜ਼ਿਲ੍ਹੇ ਦਾ ਰਹਿਣ ਵਾਲਾ ਸੀ। ਉਹ ਪਹਿਲਾਂ ਵੀ ਵਿਆਹਿਆ ਹੋਇਆ ਸੀ ਅਤੇ ਇੱਕ ਬੱਚੇ ਦਾ ਪਿਓ ਸੀ। ਉਸ ਦਾ ਪਰਿਵਾਰ ਪਿੰਡ ਵਿੱਚ ਰਹਿੰਦਾ ਸੀ। ਉਸਨੇ ਜਾਣਬੁੱਝ ਕੇ ਹਰਪ੍ਰੀਤ ਕੌਰ ਨੂੰ ਆਪਣੀ ਪਛਾਣ, ਨਾਮ ਤੇ ਵਿਆਹ ਦਾ ਨਹੀਂ ਦੱਸਿਆ। ਇਸੇ ਦੌਰਾਨ ਹਰਪ੍ਰੀਤ ਯੁਵਰਾਜ ਸਿੰਘ ਦੇ ਪਿਆਰ 'ਚ ਇੰਨੀ ਅੰਨ੍ਹੀ ਹੋ ਗਈ ਸੀ ਕਿ ਉਹ ਉਸ ਨਾਲ ਵਿਆਹ ਕਰਨ ਦੇ ਸੁਪਨੇ ਵੇਖਣ ਲੱਗੀ। ਯੁਵਰਾਜ ਸਿੰਘ ਨੇ ਹਰਪ੍ਰੀਤ ਨਾਲ ਪਿਆਰ ਦਾ ਦਿਖਾਵਾ ਕੀਤਾ, ਜਿਵੇਂ ਕਿ ਉਹ ਉਸ ਨੂੰ ਬਹੁਤ ਪਿਆਰ ਕਰਦਾ ਸੀ। ਉਸਨੇ ਹਰਪ੍ਰੀਤ ਨੂੰ ਇਹ ਪਤਾ ਨਹੀਂ ਲੱਗਣ ਦਿੱਤਾ ਕਿ ਉਸ ਦਾ ਵਿਆਹ ਹੋਇਆ ਹੈ ਤੇ ਉਹ ਇੱਕ ਬੱਚੇ ਦਾ ਪਿਓ ਹੈ। ਜਦੋਂ ਤੱਕ ਹਰਪ੍ਰੀਤ ਦਿੱਲੀ ਵਿੱਚ ਆਪਣੇ ਭਰਾ ਦੇ ਘਰ ਰਹਿੰਦੀ ਸੀ, ਉਦੋਂ ਤੱਕ ਯੁਵਰਾਜ ਨਾਲ ਮਿਲਦੀ ਸੀ ਅਤੇ ਜਦੋਂ ਉਹ ਵਾਪਸ ਕਾਨਪੁਰ ਆ ਜਾਂਦੀ ਸੀ ਤਾਂ ਦੋਵੇਂ ਫੋਨ ਤੇ ਬਹੁਤ ਦੇਰ ਗੱਲਾਂ ਕਰਦੇ ਸੀ। ਹਰਪ੍ਰੀਤ ਨੇ ਆਪਣੇ ਅਤੇ ਯੁਵਰਾਜ ਦੇ ਪਿਆਰ ਬਾਰੇ ਆਪਣੇ ਮਾਤਾ-ਪਿਤਾ ਨੂੰ ਵੀ ਦੱਸ ਦਿੱਤਾ ਸੀ। ਨਾਲ ਹੀ ਉਸ ਦੇ ਭਰਾ ਸੁਰਿੰਦਰ ਨੂੰ ਵੀ ਉਹਨਾਂ ਦੇ ਪਿਆਰ ਦਾ ਪਤਾ ਲੱਗ ਗਿਆ ਸੀ। ਅਤੇ ਫਿਰ ਇੱਕ ਦਿਨ ਜਦੋਂ ਸੁਰਿੰਦਰ ਸਿੰਘ ਦਾ ਦਿੱਲੀ 'ਚ ਐਕਸੀਡੈਂਟ ਹੋਇਆ ਤਾਂ ਹਰਪ੍ਰੀਤ ਆਪਣੇ ਮਾਤਾ-ਪਿਤਾ ਨਾਲ ਯੁਵਰਾਜ ਦੇ ਦਿੱਲੀ ਆਉਣ ਦੀ ਸੂਚਨਾ ਮਿਲੀ। ਸੁਰਿੰਦਰ ਸਿੰਘ ਨੂੰ ਮਿਲਣ ਲਈ ਯੁਵਰਾਜ ਉਸ ਦੇ ਘਰ ਆਇਆ। ਇਸ ਤਰ੍ਹਾਂ ਹਰਪ੍ਰੀਤ ਨੇ ਯੁਵਰਾਜ ਦੀ ਆਪਣੇ ਮਾਪਿਆਂ ਨਾਲ ਜਾਣ ਪਛਾਣ ਕਰਵਾਈ ਤੇ ਗੁਰਬਚਨ ਸਿੰਘ ਨੇ ਉਸ ਨੂੰ ਆਪਣੀ ਧੀ ਲਈ ਪਸੰਦ ਕਰ ਲਿਆ ਅਤੇ ਨਾਲ ਹੀ ਉਸਨੇ ਯੁਵਰਾਜ ਸਿੰਘ ਨੂੰ ਸ਼ਗਨ ਵੀ ਦਿੱਤਾ। ਪਰ ਕੁਝ ਦਿਨਾਂ ਬਾਅਦ ਯੁਵਰਾਜ ਦੇ ਧੋਖੇ ਅਤੇ ਝੂਠ ਦਾ ਪਤਾ ਲੱਗਿਆ। ਯੁਵਰਾਜ ਵਿਆਹਿਆ ਹੋਇਆ ਹੈ, ਉਸ ਦਾ ਇੱਕ ਬੱਚਾ ਵੀ ਹੈ। ਹਰਪ੍ਰੀਤ ਇਸ ਮਾਮਲੇ ਨੂੰ ਲੈ ਕੇ ਚਿੰਤਾ 'ਚ ਰਹਿਣ ਲੱਗੀ। ਹਰਪ੍ਰੀਤ ਅਤੇ ਯੁਵਰਾਜ ਵਿੱਚ ਕਾਫੀ ਲੜਾਈ ਹੋਈ, ਪਰ ਫਿਰ ਯੁਵਰਾਜ ਨੇ ਉਸ ਤੋਂ ਮਾਫੀ ਮੰਗੀ ਅਤੇ ਹਰਪ੍ਰੀਤ ਕੌਰ ਨੂੰ ਸਮਝਾ ਕੇ ਸ਼ਾਂਤ ਕੀਤਾ। ਉਹ ਯੁਵਰਾਜ ਦੇ ਪਿਆਰ ਵਿੱਚ ਇੰਨੀ ਅੰਨ੍ਹੀ ਸੀ ਕਿ ਉਸ ਨੂੰ ਸਭ ਕੁਝ ਪਤਾ ਲੱਗਣ ਦੇ ਬਾਅਦ ਵੀ ਉਹ ਯੁਵਰਾਜ ਨਾਲ ਵਿਆਹ ਕਰਵਾਉਣ ਪਿੱਛੇ ਅੜੀ ਰਹੀ। ਉਸਨੇ ਆਪਣੇ ਮਾਤਾ-ਪਿਤਾ ਨੂੰ ਵੀ ਯੁਵਰਾਜ ਦੇ ਵਿਆਹ ਬਾਰੇ ਨਹੀਂ ਦੱਸਿਆ, ਕਿਉਂਕਿ ਉਸ ਨੂੰ ਡਰ ਸੀ ਜੇਕਰ ਇਹ ਰਾਜ਼ ਬਾਹਰ ਖੁੱਲ੍ਹ ਗਿਆ ਤਾਂ ਉਸਦੇ ਮਾਤਾ-ਪਿਤਾ ਉਸ ਨਾਲ ਉਸ ਦਾ ਵਿਆਹ ਨਹੀਂ ਕਰਨਗੇ। ਇਸ ਲਈ ਉਸਨੇ ਯੁਵਰਾਜ ਤੇ ਛੇਤੀ ਮੰਗਣੀ ਕਰਨ ਦਾ ਦਬਾਅ ਪਾਇਆ। ਉਸਨੇ ਆਪਣੇ ਮਾਤਾ-ਪਿਤਾ ਤੇ ਵੀ ਜਲਦੀ ਮੰਗਣੀ ਕਰਨ ਦਾ ਦਬਾਅ ਪਾਇਆ। ਇਸ ਦਬਾਅ ਕਰਕੇ ਯੁਵਰਾਜ ਸਿੰਘ ਮੰਗਣੀ ਕਰਨ ਲਈ ਤਿਆਰ ਹੋ ਗਿਆ। ਹਰਪ੍ਰੀਤ ਦੇ ਮਾਤਾ-ਪਿਤਾ ਨੇ ਕੁੜਮਾਈ ਦੀ ਤਰੀਕ 13 ਦਸੰਬਰ 2019 ਤੈਅ ਕੀਤੀ ਅਤੇ ਫਿਰ ਫੈਸਲਾ ਕੀਤਾ ਕਿ ਉਹਨਾਂ ਦੀ ਮੰਗਣੀ ਜਵਾਹਰ ਨਗਰ ਕਾਨਪੁਰ ਗੁਰਦੁਆਰੇ ਵਿੱਚ ਹੋਵੇਗੀ। ਇਸ ਤੋਂ ਬਾਅਦ ਉਹ ਆਪਣੀ ਬੇਟੀ ਦੀ ਮੰਗਣੀ ਦੀਆਂ ਤਿਆਰੀਆਂ ਕਰਨ ਲੱਗੇ। ਯੁਵਰਾਜ ਨੂੰ ਹਰਪ੍ਰੀਤ ਕੌਰ ਨਾਲ ਪਿਆਰ ਸੀ, ਪਰ ਉਹ ਮੰਗਣੀ ਨਹੀਂ ਕਰਨਾ ਚਾਹੁੰਦਾ ਸੀ, ਕਿਉਂਕਿ ਇਸ ਨਾਲ ਉਸ ਦੀ ਜ਼ਿੰਦਗੀ ਬਰਬਾਦ ਹੋ ਸਕਦੀ ਸੀ। ਉਸਨੇ ਕਈ ਵਾਰ ਹਰਪ੍ਰੀਤ ਕੋਲੇ ਕੁੜਮਾਈ ਦਾ ਵਿਰੋਧ ਕੀਤਾ ਸੀ, ਪਰ ਹਰਪ੍ਰੀਤ ਕੌਰ ਨੇ ਉਸ ਨੂੰ ਧਮਕੀ ਦਿੱਤੀ, ਤਾਂ ਕਰਕੇ ਉਸਨੇ ਆਪਣਾ ਮੂੰਹ ਬੰਦ ਕਰ ਲਿਆ। ਹਰਪ੍ਰੀਤ ਨੇ ਕਿਹਾ ਕਿ ਉਹ ਸਾਰੀ ਗੱਲ ਬੰਗਲਾ ਸਾਹਿਬ ਗੁਰਦੁਆਰੇ ਵਿੱਚ ਦੱਸ ਦੇਵੇਗੀ ਤੇ ਆਪਣੇ ਪਰਿਵਾਰ ਨੂੰ ਦੱਸ ਦੇਵੇਗੀ, ਜਿਸ ਨਾਲ ਉਸ ਦੀ ਨੌਕਰੀ ਵੀ ਜਾ ਸਕਦੀ ਸੀ, ਉਸ ਦੇ ਪਰਿਵਾਰ ਵਿੱਚ ਵੀ ਲੜਾਈਆਂ ਹੋਣਗੀਆਂ।
ਤਾਂ ਕਰਕੇ ਉਹ ਚੁੱਪ ਹੋ ਗਿਆ। ਹਰਪ੍ਰੀਤ ਦੀ ਇਸ ਧਮਕੀ ਕਾਰਨ ਉਸ ਨਾਲ ਮੰਗਣੀ ਕਰਨ ਲਈ ਰਾਜ਼ੀ ਹੋ ਗਿਆ, ਪਰ ਉਹ ਕਿਸੇ ਵੀ ਕੀਮਤ 'ਤੇ ਹਰਪ੍ਰੀਤ ਨਾਲ ਮੰਗਣੀ ਨਹੀਂ ਕਰਨਾ ਚਾਹੁੰਦਾ ਸੀ। ਅਤੇ ਜਿਵੇਂ ਜਿਵੇਂ ਸਗਾਈ ਦੀ ਤਰੀਕ ਨੇੜੇ ਆ ਰਹੀ ਸੀ, ਯੁਵਰਾਜ ਦੀ ਚਿੰਤਾ ਵੱਧ ਰਹੀ ਸੀ। ਇਸ ਲਈ ਉਸਨੇ ਆਪਣੀ ਪ੍ਰੇਮਿਕਾ ਹਰਪ੍ਰੀਤ ਨੂੰ ਮਾਰਨ ਦੀ ਯੋਜਨਾ ਬਣਾਈ। ਇਸ ਯੋਜਨਾ ਵਿੱਚ ਉਸਨੇ ਆਪਣੇ ਪਿੰਡ ਦੇ ਹੀ ਇੱਕ ਦੋਸਤ ਸੁਖਚੈਨ ਸਿੰਘ ਤੇ ਦਿੱਲੀ ਦੇ ਇੱਕ ਦੋਸਤ ਸੁਖਵਿੰਦਰ ਸਿੰਘ ਦਾ ਸਾਥ ਮੰਗਿਆ ਤੇ ਉਹਨਾਂ ਨੂੰ 1-1 ਲੱਖ ਦੇਣ ਦਾ ਵਾਅਦਾ ਕੀਤਾ। ਸੁਖਵਿੰਦਰ ਦਿੱਲੀ ਦੇ ਪਾਂਡਵ ਨਗਰ ਨੇੜੇ ਗਣੇਸ਼ ਨਗਰ ਵਿੱਚ ਰਹਿੰਦਾ ਸੀ। ਉਸ ਕੋਲ ਇੱਕ ਵੈਗਨਾਰ ਕਾਰ ਸੀ, ਜਿਸ ਨੂੰ ਉਹ ਦਿੱਲੀ ਵਿੱਚ ਟੈਕਸੀ ਵਜੋਂ ਚਲਾਉਂਦਾ ਸੀ। ਕਤਲ ਦੀ ਯੋਜਨਾ ਬਣਾਉਣ ਤੋਂ ਬਾਅਦ ਯੁਵਰਾਜ ਨੇ ਹਰਪ੍ਰੀਤ ਕੌਰ ਤੇ ਉਸਦੇ ਮਾਤਾ-ਪਿਤਾ ਨਾਲ ਚੰਗੀ ਤਰ੍ਹਾਂ ਗੱਲਬਾਤ ਕਰਨੀ ਸ਼ੁਰੂ ਕਰ ਦਿੱਤੀ, ਤਾਂ ਕਿ ਉਹਨਾਂ ਨੂੰ ਕੋਈ ਸ਼ੱਕ ਨਾ ਹੋਵੇ। ਇਸ ਦੌਰਾਨ ਯੁਵਰਾਜ ਸਿੰਘ ਨੂੰ ਪਤਾ ਲੱਗਾ ਕਿ ਹਰਪ੍ਰੀਤ 9 ਦਸੰਬਰ ਨੂੰ ਆਪਣੇ ਭਰਾ ਨੂੰ ਮਿਲਣ ਜਾ ਰਹੀ ਹੈ, ਕਾਨਪੁਰ ਤੋਂ ਦਿੱਲੀ ਆਊਗੀ। ਯੁਵਰਾਜ ਸਿੰਘ ਨੇ 9 ਦਸੰਬਰ ਦੀ ਰਾਤ ਨੂੰ ਉਸ ਨੂੰ ਮਾਰਨ ਬਾਰੇ ਸੋਚਿਆ। ਇਸ ਤੋਂ ਬਾਅਦ 9 ਦਸੰਬਰ 2019 ਨੂੰ ਸਵੇਰੇ 11 ਵਜੇ ਯੁਵਰਾਜ ਸਿੰਘ ਸੁਖਵਿੰਦਰ ਸਿੰਘ ਦੀ ਕਾਰ ਵਿੱਚ ਦਿੱਲੀ ਤੋਂ ਕਾਨਪੁਰ ਲਈ ਰਵਾਨਾ ਹੋ ਗਿਆ। ਯੁਵਰਾਜ ਸਿੰਘ ਨੇ ਆਪਣਾ ਫੋਨ ਘਰੇ ਹੀ ਛੱਡ ਦਿੱਤਾ ਤਾਂ ਕਿ ਉਸ ਦੀ ਲੋਕੇਸ਼ਨ ਟਰੇਸ ਨਾ ਹੋ ਸਕੇ, ਪਰ ਰਸਤੇ ਵਿੱਚ ਉਹ ਆਪਣੇ ਦੋਸਤ ਸੁਖਚੈਨ ਸਿੰਘ ਦੇ ਫੋਨ ਦੇ ਦੁਆਰਾ ਹਰਪ੍ਰੀਤ ਨਾਲ ਗੱਲ ਕਰਦਾ ਰਿਹਾ ਤੇ ਉਸ ਦੀ ਮਾਂ ਨਾਲ ਗੱਲ ਕਰਦਾ ਰਿਹਾ। ਇਸ ਤੋਂ ਬਾਅਦ ਰਾਤ 8:30 ਵਜੇ ਉਸ ਦੀ ਕਾਰ ਨੇ ਟੋਲ ਨੰਬਰ 12 ਨੂੰ ਪਾਰ ਕੀਤਾ ਅਤੇ ਫਿਰ 9:30 ਵਜੇ ਰੇਲਵੇ ਸਟੇਸ਼ਨ ਤੇ ਪਹੁੰਚ ਗਈ। ਇੱਥੇ ਹਰਪ੍ਰੀਤ ਦਿੱਲੀ ਜਾਣ ਲਈ ਕਾਨਪੁਰ ਸਟੇਸ਼ਨ ਤੇ ਪਹੁੰਚੀ ਹੋਈ ਸੀ ਅਤੇ ਯੁਵਰਾਜ ਸਿੰਘ ਨੂੰ ਇਸ ਗੱਲ ਦਾ ਪਤਾ ਸੀ। ਇਸ ਤੋਂ ਬਾਅਦ ਉਸਨੇ ਹਰਪ੍ਰੀਤ ਕੌਰ ਨੂੰ ਸਟੇਸ਼ਨ ਤੋਂ ਬਾਹਰ ਕੈਂਟ ਵਾਲੇ ਪਾਸੇ ਬੁਲਾਇਆ, ਪਰ ਜਦੋਂ ਹਰਪ੍ਰੀਤ ਨੇ ਉਸ ਨੂੰ ਉੱਥੇ ਦੇਖਿਆ ਤਾਂ ਉਸਨੇ ਕਿਹਾ ਕਿ ਉਹ ਉੱਥੇ ਉਸ ਨੂੰ ਲੈਣ ਆਇਆ ਹੈ। ਇਸ ਤੋਂ ਬਾਅਦ ਹਰਪ੍ਰੀਤ ਨੇ ਆਪਣੀ ਮਾਂ ਨੂੰ ਫੋਨ ਕਰਕੇ ਝੂਠੀ ਜਾਣਕਾਰੀ ਦਿੱਤੀ ਕਿ ਉਸ ਦੀ ਟਿਕਟ ਦੀ ਪੁਸ਼ਟੀ ਹੋ ਗਈ ਹੈ, ਉਹ ਟ੍ਰੇਨ 'ਚ ਜਾ ਰਹੀ ਹੈ। ਇਸ ਤੋਂ ਬਾਅਦ ਯੁਵਰਾਜ ਸਿੰਘ ਨੇ ਹਰਪ੍ਰੀਤ ਨੂੰ ਕਾਰ 'ਚ ਬਿਠਾਇਆ। ਫਿਰ ਉਹ ਚਾਰੇ ਜਣੇ ਗੋਬਿੰਦ ਨਗਰ 'ਚ ਆ ਗਏ, ਜਿੱਥੇ ਉਹਨਾਂ ਨੇ ਇੱਕ ਹੋਟਲ 'ਚ ਖਾਣਾ ਖਾਧਾ। ਯੁਵਰਾਜ ਨੇ ਹਰਪ੍ਰੀਤ ਦੇ ਕੋਲਡ ਡਰਿੰਕ 'ਚ ਕੋਈ ਨਸ਼ੀਲਾ ਪਦਾਰਥ ਮਿਲਾ ਦਿੱਤਾ। ਕੋਲਡ ਡਰਿੰਕ ਪੀ ਕੇ ਹਰਪ੍ਰੀਤ ਬੇਹੋਸ਼ ਹੋ ਗਈ। ਉਸ ਰਾਤ 12:30 ਵਜੇ ਟੋਲ ਪਲਾਜ਼ਾ ਪਾਰ ਕਰਨ ਤੋਂ ਬਾਅਦ ਯੁਵਰਾਜ ਸਿੰਘ ਨੇ ਆਪਣੇ ਦੋਸਤਾਂ ਨੂੰ ਹਰਪ੍ਰੀਤ ਕੌਰ ਨਾਲ ਬਲਾਤਕਾਰ ਕਰਨ ਲਈ ਕਿਹਾ, ਪਰ ਸੁਖਚੈਨ ਸਿੰਘ ਨੇ ਐਦਾਂ ਕਰਨ ਤੋਂ ਮਨ੍ਹਾ ਕਰ ਦਿੱਤਾ। ਉਸਨੇ ਇਨਕਾਰ ਕਰ ਦਿੱਤਾ। ਫਿਰ ਕਾਰ ਕਾਨਪੁਰ ਹਾਈਵੇ ਪਾਰ ਕਰਕੇ ਮਹਾਰਾਜਾ ਥਾਣਾ ਖੇਤਰ ਦੇ ਪਿੰਡ ਤਿਵਾਰੀ ਕੋਲ ਪਹੁੰਚੀ। ਇੱਕ ਉਜਾੜ ਜਗ੍ਹਾ ਸੀ। ਉੱਥੇ ਯੁਵਰਾਜ ਸਿੰਘ ਨੇ ਹਾਈਵੇ ਵਾਲੇ ਪਾਸੇ ਕਾਰ ਰੋਕੀ ਤੇ ਬੇਹੋਸ਼ੀ ਹਾਲਤ ਵਿੱਚ ਕਾਰ ਵਿੱਚ ਬੈਠੇ ਹਰਪ੍ਰੀਤ ਨੂੰ ਫੜ ਲਿਆ ਤੇ ਉਸ ਦਾ ਗਲ ਘੋਟ ਕੇ ਹੱਤਿਆ ਕਰ ਦਿੱਤੀ। ਸੁਖਚੈਨ ਸਿੰਘ ਅਤੇ ਸੁਖਵਿੰਦਰ ਸਿੰਘ ਨੇ ਹਰਪ੍ਰੀਤ ਦੀਆਂ ਲੱਤਾਂ ਫੜੀਆਂ ਅਤੇ ਯੁਵਰਾਜ ਸਿੰਘ ਨੇ ਉਸ ਦਾ ਗਲ ਘੋਟ ਦਿੱਤਾ ਅਤੇ ਤਿੰਨਾਂ ਨੇ ਮਿਲ ਕੇ ਹਰਪ੍ਰੀਤ ਦੀ ਲਾਸ਼ ਨੂੰ ਹਾਈਵੇ ਦੇ ਕਿਨਾਰੇ ਝਾੜੀਆਂ ਵਿੱਚ ਸੁੱਟ ਦਿੱਤਾ, ਜਿਸ ਤੋਂ ਬਾਅਦ ਤਿੰਨੇ ਕਾਰ ਵਿੱਚ ਦਿੱਲੀ ਵੱਲ ਰਵਾਨਾ ਹੋ ਗਏ। ਉਸ ਦੀ ਕਾਰ ਰਾਤ ਨੂੰ 3:30 ਵਜੇ ਮੁੜ ਟੋਲ ਪਲਾਜ਼ਾ ਪਾਰ ਕਰ ਗਈ ਤਾਂ ਯੁਵਰਾਜ ਸਿੰਘ ਹਰਪ੍ਰੀਤ ਦੇ ਭਰਾ ਸੁਰਿੰਦਰ ਸਿੰਘ ਨਾਲ ਮਿਲ ਕੇ ਹਰਪ੍ਰੀਤ ਦੀ ਭਾਲ ਦਾ ਬਹਾਨਾ ਬਣਾ ਕੇ 12 ਦਸੰਬਰ ਨੂੰ ਫੜੇ ਜਾਣ ਤੋਂ ਡਰੋਂ ਭੱਜ ਗਿਆ। ਉਸਨੇ ਆਪਣਾ ਮੋਬਾਈਲ ਫੋਨ ਵੀ ਬੰਦ ਕਰ ਦਿੱਤਾ ਸੀ। ਇੱਥੇ ਪੁਲਿਸ ਨੇ ਸੁਖਵਿੰਦਰ ਸਿੰਘ ਨੂੰ 17 ਦਸੰਬਰ 2019 ਨੂੰ ਕਾਨਪੁਰ ਦੀ ਅਦਾਲਤ ਵਿੱਚ ਮੈਜਿਸਟ੍ਰੇਟ ਦੇ ਸਾਹਮਣੇ ਪੇਸ਼ ਕੀਤਾ, ਜਿੱਥੇ ਉਸ ਨੂੰ ਜੇਲ੍ਹ ਵਿੱਚ ਭੇਜ ਦਿੱਤਾ ਗਿਆ। ਪੁਲਿਸ ਮੁੱਖ ਕਾਤਲ ਜੁਗਰਾਜ ਅਤੇ ਉਸ ਦੇ ਦੋਸਤ ਸੁਖਚੈਨ ਸਿੰਘ ਨੂੰ ਫੜਨ ਲਈ ਇੱਧਰ-ਉੱਧਰ ਭਾਲ ਕਰਦੀ ਰਹੀ। ਫਿਰ 11 ਮਹੀਨਿਆਂ ਬਾਅਦ 22 ਨਵੰਬਰ 2002 ਨੂੰ ਪੁਲਿਸ ਨੇ ਦੋਵਾਂ ਨੂੰ ਫੜ ਲਿਆ। ਪੁਲਿਸ ਨੇ ਜੁਗਰਾਜ ਅਤੇ ਉਸ ਦੇ ਸਾਥੀ ਨੂੰ ਗੁੰਮਟੀ ਗੁਰਦੁਆਰਾ ਨੇੜਿਓਂ ਗ੍ਰਿਫਤਾਰ ਕੀਤਾ ਸੀ। ਇਸ ਤੋਂ ਬਾਅਦ ਪੁਲਿਸ ਨੇ ਦੋਵਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ, ਜਿੱਥੇ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ। ਦੋਸਤੋ, ਇਸ ਘਟਨਾ ਨੂੰ ਸੁਣਾਉਣ ਦਾ ਮਕਸਦ ਕਿਸੇ ਨੂੰ ਪਰੇਸ਼ਾਨ ਕਰਨਾ ਨਹੀਂ ਹੈ ਅਤੇ ਨਾ ਹੀ ਕਿਸੇ ਨੂੰ ਦੁਖੀ ਕਰਨਾ ਹੈ। ਦੋਸਤੋ, ਮੈਂ ਤੁਹਾਨੂੰ ਇਸ ਕਹਾਣੀ ਬਾਰੇ ਜਾਣੂ ਕਰਵਾਉਣਾ ਚਾਹੁੰਦਾ ਸੀ, ਤੁਹਾਨੂੰ ਸੁਚੇਤ ਕਰਨਾ ਚਾਹੁੰਦਾ ਸੀ। ਧੰਨਵਾਦ ਦੋਸਤੋ।